ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਆ ਉਹ ਸ਼ੁਰੂ ਕੀਤੀ ਆ। ਕੁਝ ਦਿਨ ਪਹਿਲਾਂ ਹੀ ਲਾਂਚ ਹੋਈ ਸੀਗੀ, ਤੁਸੀਂ ਸਾਰੇ ਉੱਥੇ ਹਾਜ਼ਰ ਵੀ ਸੀਗੇ। ਇਹਦੇ ਵਿੱਚ ਬਹੁਤ ਵੱਡੀ ਸਮੱਸਿਆ ਜਿਹੜੀ ਸਾਡੇ ਲੋਕਾਂ ਨੂੰ ਆ ਰਹੀ ਸੀਗੀ, ਬਹੁਤ ਵੱਡੀ ਸਮੱਸਿਆ ਉਹ ਇਹ ਸੀਗੀ ਕਿ ਜਦੋਂ ਕੋਈ ਘਰ ਦੇ ਵਿੱਚ ਕੋਈ ਜੀਅ ਬਿਮਾਰ ਹੋ ਜਾਂਦਾ ਤੇ ਹਸਪਤਾਲ ਜਾਂਦੇ ਆ, ਹਸਪਤਾਲ ਦੇ ਵਿੱਚ ਜਾ ਕੇ ਇਲਾਜ ਇੰਨਾ ਮਹਿੰਗਾ ਕਿ ਕਈ ਵਾਰੀ ਤਾਂ ਆਪਾਂ ਇਹ ਚੁਣ ਲੈਂਦੇ ਸੀਗੇ, ਛੱਡੋ ਪਰੇ, ਹਸਪਤਾਲ ਜਾਣਾ ਕੀ ਆ। ਸਾਡੇ ਬਜ਼ੁਰਗ ਵੀ ਕਹਿ ਦਿੰਦੇ ਸੀਗੇ ਕਿ ਉੱਥੇ ਜਾਓਗੇ, ਲੁੱਟ ਹੋਏ ਪੁੱਟੇ ਜਾਓਗੇ, ਘਰ ਉੱਜੜ ਜਾਣਗੇ, ਜ਼ਮੀਨਾਂ ਵਿਕ ਜਾਣਗੀਆਂ, ਘਰ ਵਿਕ ਜਾਣਗੇ, ਗਹਿਣੇ ਰੱਖੇ ਜਾਣਗੇ ਘਰ, ਜਾਂ ਫਿਰ ਕਰਜ਼ਾਈ ਹੋ ਜਾਵਾਂਗੇ, ਕਿਸੇ ਦੇ ਅੱਗੇ ਹੱਥ ਪੱਲਾ ਜੋੜਾਂਗੇ। ਸੋ ਮੇਰੇ ਕੋਲ ਵੀ ਲੋਕ ਬਹੁਤ ਆਉਂਦੇ ਸੀਗੇ ਦਫ਼ਤਰ ਬੈਠਿਆਂ ਬੈਠਿਆਂ ਕਿ ਦੇਖੋ ਜੀ, ਸਾਡਾ ਬਜ਼ੁਰਗ ਬਿਮਾਰ ਹੋ ਗਏ ਜਾਂ ਘਰ ਦਾ ਕੋਈ ਜੀਅ ਬਿਮਾਰ ਹੋ ਗਿਆ, ਅਸੀਂ ਫਲਾਨੇ ਫਲਾਨੇ ਹਸਪਤਾਲ 'ਚ ਗਏ ਆ, ਉੱਥੇ ਦਾਖਲ ਆ ਤੇ ਕੁਝ ਪੈਸੇ ਉਹਨਾਂ ਇੰਨਾ ਬਿੱਲ ਬਣਾਤਾ ਆ, ਕੋਈ ਪੈਸੇ ਘਟਾ ਦਿਓ ਜੀ, ਕੁਝ ਕਹਿ ਕੇ ਉਹਨਾਂ ਨੂੰ। ਚਲੋ ਫੋਨ ਕਰ ਵੀ ਦਈਦੇ ਸੀਗੇ, ਕੋਈ 5-10 ਹਜ਼ਾਰ ਘਟਾ ਵੀ ਲੈਂਦਾ ਸੀਗਾ। ਪਰ ਇਹ ਸਮੱਸਿਆ ਜਿਹੜੀ ਹੈ ਨਾ, ਇਹ ਬਹੁਤ ਵੱਡੀ ਸਮੱਸਿਆ ਸੀਗੀ। ਸੋ ਮਾਨ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ ਕਿ ਆਪਾਂ ਇਹ ਕਿਉਂ ਨਾ ਇਸ ਤਰ੍ਹਾਂ ਕਰੀਏ ਕਿ ਆਪਾਂ ਸਾਰੇ ਹੀ ਲੋਕ, ਸਾਰੇ ਬਿਨਾਂ ਕਿਸੇ ਵਿਤਕਰੇ ਤੋਂ, ਕੋਈ ਜਾਤ ਪਾਤ ਦਾ ਵਿਤਕਰਾ ਨਹੀਂ, ਕੋਈ ਧਰਮ ਦਾ ਵਿਤਕਰਾ ਨਹੀਂ, ਕੋਈ ਅਮੀਰ ਗਰੀਬ ਨਹੀਂ, ਜੋ ਕੁਝ ਆ ਜਿੰਨੇ ਪਰਿਵਾਰ ਨੇ ਸਾਰੇ ਹੀ ਪਰਿਵਾਰਾਂ ਦਾ ਆਪਾਂ 10 ਲੱਖ ਤੱਕ ਦਾ ਇਲਾਜ ਹੀ ਫ੍ਰੀ ਕਰ ਦਈਏ ਸਾਰੇ ਹੀ ਹਸਪਤਾਲਾਂ ਦੇ ਵਿੱਚ। ਇਹ ਤੁਹਾਡੀ ਇੱਛਾ ਹੈ, ਤੁਸੀਂ ਪ੍ਰਾਈਵੇਟ 'ਚ ਕਰਾਉਣਾ ਚਾਹੁੰਦੇ ਹੋ, ਤੁਸੀਂ ਸਰਕਾਰੀ 'ਚ ਕਰਾਉਣਾ ਚਾਹੁੰਦੇ ਹੋ, ਤੁਹਾਡੀ ਇੱਛਾ, ਜਿੱਥੇ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਅਸੀਂ ਹਸਪਤਾਲ ਜਿਹੜੇ ਨੇ ਉਹ ਇੰਪੈਨਲ ਕਰ ਦਿੱਤੇ ਨੇ, ਨਾਲ ਸਾਰਿਆਂ ਦੀ ਲਿਸਟ ਆ ਗਈ ਹੈ। ਤੇ ਇਹ ਕਾਰਡ ਬਣਾਉਣ ਵਾਸਤੇ ਆਪਣਾ ਕੋਈ ਪੈਸਾ ਨਹੀਂ ਲੱਗਣਾ, ਨਾ ਕਾਰਡ ਬਣਾਉਣ ਵਾਸਤੇ ਨਾ ਹਸਪਤਾਲ ਦੇ ਵਿੱਚ। ਹਸਪਤਾਲ ਜਾਓ, ਆਪਣਾ ਕਾਰਡ ਦਿਖਾਓ, ਕਾਰਡ ਜਿਹੜਾ ਆ ਉੱਥੇ ਰਿਸੈਪਸ਼ਨ ਤੇ ਦਿਓ, ਉੱਥੇ ਉਹ ਤੁਹਾਡਾ ਕਾਰਡ ਐਂਟਰ ਕਰ ਲੈਣਗੇ। ਅਸੀਂ ਤੁਹਾਡੇ ਫਾਰਮ ਦੇ ਰਹੇ ਹਾਂ ਕਾਰਡ, ਉਹਦੇ ਵਿੱਚ ਜੇ ਤੇ ਕੋਈ 18 ਸਾਲ ਤੋਂ ਉੱਪਰ ਆ, ਉਹਦਾ ਵੋਟਰ ਕਾਰਡ ਹੈਗਾ ਜੇ ਵੋਟ ਬਣੀ ਆ, ਤੇ ਜੇ 18 ਸਾਲ ਤੋਂ ਘੱਟ ਨਾਬਾਲਗ ਨੇ ਤੇ ਉਹਨਾਂ ਦਾ ਸਿਰਫ ਆਧਾਰ ਕਾਰਡ, ਉਹ ਆਧਾਰ ਕਾਰਡ ਦਾ ਨੰਬਰ ਭਰ ਕੇ, ਨਾਮ ਭਰ ਕੇ ਤੇ ਅਸੀਂ ਤੁਹਾਨੂੰ ਕਾਰਡ ਜਿਹੜੇ ਆ ਉਹ ਬਣਾ ਕੇ ਦੇ ਦੇਣੇ ਆ। ਤੁਸੀਂ ਅੱਵਲ ਤੇ ਲੋੜ ਹੀ ਨਾ ਪਵੇ, ਰੱਬ ਸੁੱਖ ਸਾਂਦ ਹੀ ਰੱਖੇ, ਸਿਹਤਯਾਬ ਹੀ ਰਹੀਏ, ਸਾਨੂੰ ਕਿਤੇ ਨਾ ਜਾਣ ਦੀ ਲੋੜ ਪਵੇ। ਪਰ ਜੇ ਕਿਤੇ ਇਹੋ ਜਿਹੀ ਮੁਸ਼ਕਲ ਆਉਂਦੀ ਆ ਤੇ ਤੁਸੀਂ ਜਾ ਕੇ ਆਪਦਾ ਕਾਰਡ ਵਿਖਾਉਣਾ, ਕਾਰਡ ਵਿਖਾ ਕੇ ਰਿਸੈਪਸ਼ਨ ਤੇ ਆਪਣਾ ਇਲਾਜ ਕਰਾਉਣਾ। ਤੁਸੀਂ 5 ਦਿਨ, 10 ਦਿਨ, ਜਿੰਨਾ ਦਿਨ ਵੀ ਹਸਪਤਾਲ ਵਾਲਿਆਂ ਦੀ ਕੋਈ ਜ਼ਰੂਰਤ ਆ ਤੁਹਾਨੂੰ ਉੱਥੇ ਰੱਖਣ ਦੀ, ਓਨਾ ਦੇਰ ਰੱਖਣਗੇ। ਆਪਰੇਸ਼ਨ ਕਰਨ ਦੀ ਲੋੜ ਆ, ਆਪਰੇਸ਼ਨ ਕਰਕੇ ਕਰਨਗੇ, ਜਾਂ ਹੋਰ ਕੋਈ ਦਵਾਈ ਦਾਰੂ ਦੀ ਲੋੜ ਆ ਉਹ ਦੇਣਗੇ। ਇੱਥੋਂ ਤੱਕ ਕਿ ਅਸੀਂ ਇਹਦੇ ਵਿੱਚ ਜੇ ਐਂਬੂਲੈਂਸ ਘਰ ਆ ਕੇ ਲੈ ਕੇ ਜਾਂਦੀ ਆ ਨਾ, ਤੇ ਉਹਦਾ ਵੀ ਖਰਚਾ ਤੁਹਾਡਾ ਨਹੀਂ ਆ।
ਜੇ ਬਾਅਦ 'ਚ ਠੀਕ ਹੋਣ ਤੋਂ ਬਾਅਦ ਘਰ ਛੱਡਣ ਤੱਕ ਦਾ ਵੀ ਖਰਚਾ ਜਿਹੜਾ, ਉਹਦੇ 'ਚ ਵੀ ਤੁਹਾਡਾ ਕੋਈ ਖਰਚਾ ਨਹੀਂ ਹੈ। ਕੋਈ ਕਿਸੇ ਨੂੰ ਇੱਕ ਨਵਾਂ ਪੈਸਾ ਵੀ ਨਹੀਂ ਦੇਣਾ। ਸਾਰੇ ਪੈਸੇ ਜਿਹੜੇ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਉੱਥੇ ਹਿਸਾਬ ਕਿਤਾਬ ਕਰੂਗੀ ਰਿਸੈਪਸ਼ਨ ਦੇ ਉੱਤੇ। ਤੁਹਾਨੂੰ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਔਰ ਨਾ ਹੀ ਇਹ ਕਾਰਡ ਬਣਾਉਣ ਦੇ ਵਿੱਚ ਕੋਈ ਮੁਸ਼ਕਲ ਆ, ਨਾ ਇਹਦੇ ਤੇ ਕੋਈ ਪੈਸਾ ਲੱਗਦਾ। ਦੂਸਰੀ ਗੱਲ, ਤੁਸੀਂ ਵੱਧ ਤੋਂ ਵੱਧ, ਅੱਜ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਆਏ ਹੋ, ਬੈਠੇ ਹੋ, ਕਾਰਡ ਬਣਾ ਰਹੇ ਹੋ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਆਪ ਜਾ ਰਹੇ ਹਾਂ, ਆਪ ਜਾ ਕੇ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਟੇਬਲ ਲਾ ਕੇ ਅਸੀਂ ਆਪ ਕਾਰਡ ਬਣਾ ਕੇ ਜਿਹੜੇ ਆ ਉਹ ਲੋਕਾਂ ਨੂੰ ਦੇ ਰਹੇ ਹਾਂ। ਕਿਸੇ ਤਰ੍ਹਾਂ ਦਾ ਕੋਈ ਪਰਿਵਾਰ ਜਿਹੜਾ ਆ ਇਹਦੇ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਤੁਹਾਡੀ ਵੀ ਤੇ ਸਾਡੀ ਵੀ, ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿਹੜੇ ਪਰਿਵਾਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਤੇ ਉਹ ਜਾ ਕੇ ਉਹਨਾਂ ਨੂੰ ਕਹੀਏ ਵੀ ਮੈਂ ਕਾਰਡ ਬਣਾ ਲਿਆ ਆ, ਫਲਾਣੇ ਥਾਂ ਸਰਪੰਚ ਸਾਹਿਬ ਬੈਠੇ ਨੇ, ਉੱਥੇ ਉਹ ਲੱਗਿਆ ਉਹਨਾਂ ਦਾ ਟੇਬਲ ਲੱਗਾ, ਕਾਰਡ ਬਣਾ ਰਹੇ ਨੇ, ਉਹਨਾਂ ਨੂੰ ਕਹੋ ਵੱਧ ਤੋਂ ਵੱਧ ਤੇ ਜਿਹੜੇ ਆਪਣੇ ਕਾਰਡ ਬਣਾਓ ਔਰ ਸੁੱਖੀ ਸਾਂਦੀ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਆਪਣੀ ਜ਼ਿੰਦਗੀ ਜਿਹੜੀ ਆ ਉਹ ਆਪਾਂ ਬਸਰ ਕਰੀਏ। ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਾਂ ਇਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਹੀ ਸੁਪਨਾ ਸੀਗਾ ਕਿ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਜਿੱਥੇ ਲੋਕ ਬਹੁਤ ਤੰਗ ਨੇ। ਬਿਜਲੀ ਦਾ ਵੀ ਕੀਤਾ ਸੀਗਾ ਜਦੋਂ 600 ਯੂਨਿਟ, ਦੇਖ ਲਓ 600 ਯੂਨਿਟ ਬਿਜਲੀ ਫ੍ਰੀ ਲੈਂਦਿਆਂ ਲਗਭਗ 4 ਸਾਲ ਉਹ ਚੱਲੇ ਨੇ ਆਪਾਂ ਨੂੰ। ਉਦੋਂ ਵੀ ਅਸੀਂ ਕੋਈ ਵਿਤਕਰਾ ਨਹੀਂ ਕੀਤਾ, ਕੋਈ ਇਹ ਨਹੀਂ ਕੀਤਾ ਕਿ ਆਹ ਇੱਕ ਜਾਤ ਦਾ ਕਰਨਾ ਆ, ਦੂਸਰੀ ਬਰਾਦਰੀ ਦਾ ਕਰਨਾ, ਇਹਦਾ ਕਰਨਾ, ਇਹਦਾ ਨਹੀਂ ਕਰਨਾ, ਇਸ ਧਰਮ ਵਾਲਿਆਂ ਦਾ ਕਰਨਾ, ਬਿੱਲ ਮਾਫ ਇਹਦਾ ਨਹੀਂ ਕਰਨਾ। ਕੋਈ ਮੁਸ਼ਕਲ ਤਾਂ ਨਹੀਂ ਨਾ ਕਿਸੇ ਨੇ ਕੋਈ ਕੁਝ ਨਹੀਂ ਕਰਨਾ ਪਿਆ ਔਰ 600 ਯੂਨਿਟ ਅਸੀਂ ਸਾਰਿਆਂ ਨੂੰ ਬਰਾਬਰ ਮੰਨ ਕੇ ਬਿਜਲੀ ਦਿੱਤੀ ਹੈ। ਔਰ ਜੇ ਹੈਲਥ ਕਾਰਡ ਵੀ ਦੇ ਰਹੇ ਆ, ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਆ, ਇਹਦੇ ਵਿੱਚ ਵੀ ਅਸੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰ ਰਹੇ। ਕੋਈ ਵੀ ਬੰਦਾ ਇਹ ਨਹੀਂ, ਤੁਹਾਡੇ ਕੋਲ ਕੋਈ ਇੱਥੇ ਜਾਤ ਪਾਤ ਦਾ ਸਰਟੀਫਿਕੇਟ ਨਹੀਂ ਮੰਗਿਆ ਜਾਊਗਾ, ਕੋਈ ਇਹ ਨਹੀਂ ਪੁੱਛਿਆ ਜਾਊਗਾ ਕਿ ਤੁਹਾਡੀ ਆਮਦਨ ਕਿੰਨੀ ਆ, ਤੁਹਾਡੀ ਪੈਲੀ ਕਿੰਨੀ ਆ, ਤੁਹਾਡੀ ਹੋਰ ਜਾਇਦਾਦ ਕਿੰਨੀ ਆ, ਤੁਹਾਡੇ ਘਰੇ ਟਰੈਕਟਰ ਹੈਗਾ ਆ ਕਿ ਕਾਰ ਹੈਗੀ ਆ ਕਿ ਸਾਈਕਲ ਆ ਕਿ ਮੋਟਰਸਾਈਕਲ ਆ, ਕੁਝ ਨਹੀਂ। ਸਿਰਫ ਸਾਨੂੰ ਆਧਾਰ ਕਾਰਡ ਤੇ ਤੁਹਾਡਾ ਜਿਹੜਾ ਵੋਟਰ ਕਾਰਡ ਆ ਉਹ ਚਾਹੀਦਾ। ਉਹਦੇ ਨਾਲ ਤੁਹਾਨੂੰ ਜਿਹੜਾ ਆ ਉਹ ਜਿਹੜਾ ਕਾਰਡ ਆ ਉਹ ਤੁਹਾਡਾ ਬਣ ਜੂਗਾ ਔਰ ਤੁਸੀਂ ਆਪਣਾ ਇਲਾਜ ਮੁਫਤ ਜਿਹੜਾ ਉਹ ਕਰਵਾ ਸਕਦੇ ਹੋ। ਸੋ ਮੇਰੇ ਵੱਲੋਂ ਤੁਹਾਨੂੰ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਇਸ ਤਰ੍ਹਾਂ ਹੀ ਬਲ ਬਖਸ਼ਦੇ ਰਹੋ। ਤੁਸੀਂ ਸਾਨੂੰ 2022 ਦੇ ਵਿੱਚ ਬਹੁਤ ਵੱਡਾ ਫਤਵਾ ਦੇ ਕੇ ਜਿਤਾਇਆ ਸੀਗਾ ਔਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਲੋਕਾਂ ਵਾਸਤੇ ਵੱਧ ਤੋਂ ਵੱਧ ਸਹੂਲਤਾਂ ਲੈ ਕੇ ਲੋਕਾਂ ਦੇ ਕੋਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਈਏ ਤਾਂ ਕਿ ਸਾਡੇ ਲੋਕ ਜਿਹੜੇ ਨੇ ਉਹ ਆਪਣਾ ਜੀਵਨ ਬਸੇਰਾ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਕਰ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।